ਮੈਂ Karamjeet Kaur, Easy Cooking with Karamjeet YouTube channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਛੋਟੇ ਕਰੇਲੇ। ਇਹਨਾਂ ਨੂੰ ਵਾੜ ਕਰੇਲੇ ਵੀ ਕਹਿ ਦਿੰਨੇ ਆ ਤੇ ਛੋਟੇ ਕਰੇਲੇ ਵੀ ਕਿਹਾ ਜਾ ਸਕਦਾ। ਤੇ ਇਹ ਹੈਗੇ ਨੇ ਪਿਆਜ਼, ਇਹ ਆਪਣੇ ਕਰੇਲੇ ਨੇ, ਮਿਰਚਾਂ ਨੇ ਜਾਂ ਥੋੜਾ ਜਿਹਾ ਲਸਣ ਪਾਵਾਂਗੇ ਆਪਾਂ ਤੇ ਆਪਾਂ ਬਣਾਵਾਂਗੇ ਇਹਨਾਂ ਦੀ ਸਬਜ਼ੀ। ਤੇ ਪਹਿਲਾਂ ਆਪਾਂ ਕਰੇਲਿਆਂ ਨੂੰ ਕੱਟ ਲਵਾਂਗੇ, ਜੇ ਕੋਈ ਪੱਕਾ ਹੋਇਆ ਉਹਦੇ ਬੀਜ ਕੱਢ ਦੇਣੇ ਨੇ, ਨਹੀਂ ਆਪਾਂ ਵਿੱਚ ਹੀ ਕੱਟ ਲੈਣੇ ਨੇ। ਹੁਣ ਆਪਾਂ ਕੱਟਾਂਗੇ ਕਰੇਲੇ। ਇਹ ਦੇਖੋ, ਆਪਾਂ ਕਰੇਲੇ ਕੱਟ ਲਏ। ਇਹਨਾਂ ਨੂੰ ਆਪਾਂ ਕੋਈ ਧੁੱਪੇ ਨਹੀਂ ਰੱਖਿਆ, ਕੁਛ ਨਹੀਂ, ਨਾ ਨਮਕ ਲਾਇਆ ਇਹਨਾਂ ਨੂੰ, ਇਹ ਕਿਉਂਕਿ ਕੜੱਤਣ ਘੱਟ ਹੁੰਦੀ ਹੈ। ਇਹਨਾਂ ਨੂੰ ਆਪਾਂ ਐਂ ਕੱਟ ਕੇ ਬਣਾ ਲੈਣਾ। ਪਹਿਲਾਂ ਕਰੇਲੇ ਇਕੱਲੇ ਫਰਾਈ ਕਰਾਂਗੇ ਆਪਾਂ। ਕੱਲੇ ਕਰੇਲੇ ਫਰਾਈ ਕਰਕੇ ਉਸ ਤੋਂ ਬਾਅਦ ਫਿਰ ਆਪਾਂ ਪਿਆਜ਼ ਭੁੰਨਾਂਗੇ। ਇਹਨਾਂ ਨੂੰ ਆਪਾਂ ਕੱਢ ਲਾਂਗੇ ਜਦੋਂ ਫਰਾਈ ਹੋ ਗਏ, ਚੰਗੀ ਤਰ੍ਹਾਂ ਭੁੱਜ ਗਏ। ਇਹ ਦੇਖੋ, ਹਜੇ ਆਪਾਂ ਫਰਾਈ ਚੰਗੀ ਤਰ੍ਹਾਂ ਰੜੇ ਨਹੀਂ ਕਰੇਲੇ, ਆਪਾਂ ਹਜੇ ਹੋਰ ਰਾੜਾਂਗੇ ਇਹਨਾਂ ਨੂੰ ਪੰਜ ਕੁ ਮਿੰਟ। ਆਹ ਦੇਖੋ, ਕਰੇਲੇ ਆਪਣੇ ਫਰਾਈ ਹੋ ਗਏ। ਹੁਣ ਆਪਾਂ ਇਹਨਾਂ ਨੂੰ ਕੱਢ ਲਵਾਂਗੇ। ਫਿਰ ਆਪਾਂ ਪਾਵਾਂਗੇ ਇਹ 'ਚ ਪਿਆਜ਼। ਹੁਣ ਤੇਲ 'ਚ ਜੀਰਾ ਪਾ ਕੇ ਆਪਾਂ ਹੁਣ ਪਿਆਜ਼ ਪਾ ਦਿਆਂਗੇ ਇਹਦੇ 'ਚ। ਹੁਣ ਆਪਾਂ ਪਿਆਜ਼ ਭੁੰਨਾਂਗੇ ਪੰਜ ਸੱਤ ਮਿੰਟ। ਪਿਆਜ਼ ਆਪਣੇ ਭੁੱਜ ਗਏ। ਹੁਣ ਆਪਾਂ ਇਹ 'ਚ ਪਾ ਦਿਆਂਗੇ ਹਰੀ ਮਿਰਚ ਤੇ ਲਸਣ ਦਾ ਪੇਸਟ। ਦੋ ਕੁ ਮਿੰਟ ਇਹਦਾ ਗੇੜੇ ਦੇ ਕੇ ਨਾ ਫਿਰ ਆਪਾਂ ਪਾ ਦਿਆਂਗੇ ਸਾਰੇ ਮਸਾਲੇ। ਹੁਣ ਆਪਾਂ ਸਾਰੇ ਮਸਾਲੇ ਪਾ ਦਿਆਂਗੇ ਇਹਦੇ 'ਚ। ਆਹ ਦੇਖੋ, ਹਲਦੀ, ਗਰਮ ਮਸਾਲਾ, ਨਮਕ, ਥੋੜ੍ਹੀ ਜਿਹੀ ਲਾਲ ਮਿਰਚ ਪਾਈ ਆਪਾਂ।
ਹੁਣ ਆਪਾਂ ਵਿੱਚ ਪਾ ਦਿਆਂਗੇ ਕਰੇਲੇ। ਥੋੜ੍ਹੀ ਜਿਹੀ ਮੇਥੀ ਪਾ ਦਿਆਂਗੇ। ਦੇਖੋ, ਸਬਜ਼ੀ ਆਪਣੀ ਬਣ ਕੇ ਤਿਆਰ ਹੋ ਗਈ। ਬਹੁਤ ਵਧੀਆ ਬਣਦੀ ਹੈ ਇਸ ਤਰ੍ਹਾਂ। ਤੁਸੀਂ ਵੀ ਬਣਾਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।